ਨਵਨੀਤ ਪੁੱਤ, ਥੋੜੇ ਕੁ ਦਿਨ ਹੋਰ ਰੁਕ ਜਾਂਦੀ, ਮੈਂ ਤੈਨੂੰ ਨਾ ਗੋਂਦ ਦੇ ਲੱਡੂ ਬਣਾ ਦਿੰਦੀ। ਠੰਡ ਬੜੀ ਆ ਤੇ ਤੂੰ ਨਾ ਕਮਜ਼ੋਰ ਵੀ ਕਿੰਨੀ ਹੋ ਗਈ ਆ।
ਮੰਮੀ, ਮੈਨੂੰ ਲੱਡੂਆਂ ਦੀ ਨਾ ਕੋਈ ਲੋੜ ਨਹੀਂ ਹੈਗੀ ਵੀ। ਜੇ ਮੈਂ ਲੱਡੂ ਖਾਣੇ ਹੋਣਗੇ ਨਾ, ਤੇ ਲੱਡੂ ਬਣਾਉਣ ਵਾਸਤੇ ਮੇਰੀ ਸੱਸ ਬੈਠੀ ਆ। ਤੁਸੀਂ ਜੇ ਲੱਡੂ ਬਣਾਉਣੇ ਆ ਨਾ, ਆਪਣੀ ਨੂੰਹ ਵਾਸਤੇ ਤੇ ਆਪਣੇ ਪੋਤਾ ਪੋਤੀ ਵਾਸਤੇ ਬਣਾਓ। ਤੇ ਇੱਕ ਗੱਲ ਮੇਰੀ ਹੋਰ, ਜਿੰਨਾ ਤੁਸੀਂ ਲਾਡ ਪਿਆਰ ਮੈਨੂੰ ਤੇ ਮੇਰੇ ਬੱਚਿਆਂ ਨੂੰ ਕਰਦੇ ਹੋ ਨਾ, ਤੇ ਜੇ ਤੁਸੀਂ ਇੰਨਾ ਆਪਣੀ ਨੂੰਹ ਤੇ ਪੋਤਾ ਪੋਤੀ ਨੂੰ ਕਰੋ ਨਾ, ਤੇ ਤੁਹਾਡਾ ਘਰ ਸਵਰਗ ਬਣ ਜੇ। ਹੁਣ ਮੇਰੀ ਸੱਸ ਨੂੰ ਹੀ ਵੇਖ ਲਓ, ਉਹ ਆਪਣੀ ਨੂੰਹ ਨੂੰ ਤੇ ਆਪਣੇ ਪੋਤਾ ਪੋਤੀ ਨੂੰ ਕਿੰਨਾ ਪਿਆਰ ਕਰਦੀ ਆ, ਤੇ ਤੁਸੀਂ ਤੇ ਵੱਖਰੇ ਹੀ ਹੋ, ਜਿਹੜੀ ਆਪਣੀ ਨੂੰਹ ਨੂੰ ਤੇ ਪੋਤਾ ਪੋਤੀ ਨੂੰ ਛੱਡ ਕੇ ਨਾ ਸਾਰਾ ਪਿਆਰ ਆਪਣੀ ਧੀ ਤੇ ਉਹਦੇ ਬੱਚਿਆਂ ਤੇ ਲਟਾਉਂਦੇ ਹੋ। ਤੇ ਜਿਹੜੇ ਏਦਾਂ ਕਰਦੇ ਆ ਨਾ, ਉਹ ਆਪਣੇ ਪੈਰ ਤੇ ਆਪ ਹੀ ਕੁਲਹਾੜੀ ਮਾਰਦੇ ਆ। ਤੇ ਤੁਸੀਂ ਨਾ ਗੋਂਦ ਦੇ ਲੱਡੂ ਭਾਬੀ ਵਾਸਤੇ ਤੇ ਉਹਦੇ ਬੱਚਿਆਂ ਵਾਸਤੇ ਬਣਾਓ, ਤੇ ਮੈਂ ਤੇ ਇਸੇ ਵਿੱਚ ਹੀ ਖੁਸ਼ ਹੋ ਜਾਣਾ ਆ।
ਚੱਲ ਠੀਕ ਵਾ।